ਨਮਸਕਾਰ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਆਪਾਂ ਫੋਜੀ ਸਾਹਿਬ ਕੋਲ ਪਹੁੰਚ ਚੁੱਕੇ ਆ, ਪਿੰਡ ਥਰੀਵਾਲ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ, ਤਹਿਸੀਲ ਮਜੀਠਾ। ਦੇਖੋ ਅੱਜ ਵੀ ਬਾਈ ਹੋਣੇ ਛੇ ਸੱਤ ਗਾਵਾਂ ਤੇ ਚਲੋ ਬਾਈ ਉਹਨਾਂ ਕੋਲ ਜੰਮੂ ਤੋਂ ਗਾਹਕ ਵੀ ਆਏ ਆ ਤੇ ਮਈਆਂ ਮੁਈਆਂ ਵੀ ਲੈ ਕੇ ਚੱਲੇ ਆ, ਤਾਂ ਆਪਾਂ ਉਹਨਾਂ ਨੂੰ ਵੀ ਗੱਲਬਾਤ ਕਰਾਂਗੇ। ਪਹਿਲਾਂ ਆਪਾਂ ਫੋਜੀ ਸਾਹਿਬ ਨਾਲ ਗੱਲਬਾਤ ਕਰ ਲਈਏ। ਬਾਈ ਜੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ।
ਅਸੀਂ ਹਾਂਜੀ ਬਾਈ ਸੰਦੀਪ, Welcome Sandeep ji, welcome.
ਹੋਰ ਫੋਜੀ ਸਾਹਿਬ?
ਸਾਰੇ Sandeep dairy farm ਵੇਖਣ ਵਾਲੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਆ ਵਾਹਿਗੁਰੂ ਜੀ ਦਾ।
ਹੋਰ ਸੰਦੀਪ ਜੀ ਠੀਕ ਠਾਕ ਜੀ?
ਬਸ ਮੇਰਾ ਮੇਰਾ ਮੇਰਾ
ਵਧੀਆ, ਚਾਹੀਦਾ ਪਰਮਾਤਮਾ ਜੀ। ਸੰਦੀਪ ਜੀ, ਹੋਰ ਗੱਲਾਂ ਬਾਤਾਂ ਬਾ ਵਧੀਆ ਸੰਦੀਪ ਸਿੰਘ, ਇਦਾਂ ਹੀ ਆ।
ਬਸ ਠੀਕ ਹੈ ਜੀ, ਵਧੀਆ ਵਧੀਆ। ਆਏ ਜੰਮੂ ਵਾਲੇ ਗੱਲ।
ਜੰਮੂ ਵਾਲੇ ਪਰਸੋਂ ਦੇ ਆਏ ਭਰਾਵਾ, ਫਿਰ ਮਾਲ ਲੈਣਾ ਪੈਂਦਾ ਚੰਗਾ ਥੋੜਾ ਜਿਹਾ। ਉੱਥੇ ਵੀ ਜਿਹੜਾ ਡਾਕਟਰ ਸਾਹਿਬ ਹੈ ਨਾ, ਡਾਕਟਰ ਉਮੇਸ਼ ਲਖਨਪੁਰ, ਉਹ ਵੀ ਆਪਣਾ ਸੱਜਣ ਹੈ।
ਹਾਂਜੀ ਹਾਂਜੀ ਹਾਂਜੀ।
ਜਦੋਂ ਮਾਲ ਮੂਲ ਜਾਂਦਾ ਫਿਰ ਉਹ ਸਿਫਤ ਕਰਦਾ, ਚਲੋ ਮਈਆਂ ਲਈਆਂ ਨੇ ਲਈਆਂ, ਆਪਾਂ ਝੂਠ ਕਾਹਲੀ ਮਾਰਨਾ ਵੀ ਆਪਣੇ ਭਰਾ ਕੋਈ ਆ।
ਹੂੰ ਹੂੰ ਠੀਕ ਆ, ਚਲੋ ਕੋਈ ਨੀ, ਫਿਰ ਕੀ ਹੈ ਜੀ।
ਗੁਰਸ਼ਿੰਦਰ ਸਿੰਘ ਕੋਲ ਲੈ ਲਈਆਂ, ਉੱਦਾਂ ਹਰਿਆਣੇ ਜਾਣਾ ਪੈਣਾ ਸੀ, ਹਰਿਆਣਾ ਗੁਰਸ਼ਿੰਦਰ ਹੋਣੇ ਬਣਾਤਾ, ਚਲੋ ਉਹਦੀ ਮਿਹਰਬਾਨੀ, ਸਾਨੂੰ ਖੱਜਲ ਨਹੀਂ ਹੋਣਾ ਪਿਆ।
ਹਾਂ ਨਾ ਨਾ, ਬਹੁਤ ਝੋਟੀ ਸਿਰਾ ਝੋਟੀ।
ਤੇਰੀ ਵੀਡੀਓ ਇੱਕ ਮਿਸ ਕਰਤੀ, ਉਹਦਾ ਵੀਡੀਓ ਬਣ ਲਈ ਅੱਜ ਗੁਰਸ਼ਿੰਦਰ ਗੁਰਸ਼ਿੰਦਰ ਦੇ।
ਕੋਈ ਨਹੀਂ, ਕੋਈ ਚੱਕਰ- ਸਾਡਾ ਸਾਡਾ ਹੈ ਨਾ, ਸਾਡਾ ਚੱਲੇ ਉਹ ਨਹੀਂ ਤਾਂ ਹੋਰ ਆ ਗਏ, ਐ ਹੀ ਆ, ਕੋਈ ਗੱਲ ਨੀ ਫਿਰ ਨਾ।
ਉਹ ਅਸੀਂ ਸਾਡਾ ਵੀ ਮਾਲ ਸੰਦੀਪ ਜੀ ਵੈਸੇ ਚਲੋ ਕੁਛ ਇਹਨਾਂ ਵੀ ਲੈ ਲਿਆ ਵਾ, ਕੁਛ ਇੱਕ ਦੋ ਗਾਵਾਂ ਸਵੇਰੇ ਹੈਗੀਆਂ, ਬੰਦੇ ਫੜ ਫੁੜ ਕੇ ਲੈ ਗਏ ਬਦੋ ਬਦੀ, ਮਾਲ ਪੂਰਾ ਨਹੀਂ ਹੁੰਦਾ ਤੈਨੂੰ ਪਤਾ।
ਹਾਂਜੀ ਹਾਂਜੀ ਹਾਂਜੀ।
ਤੇ ਮੈਂ ਕਹਿੰਦਾ ਸੰਦੀਪ ਨੂੰ ਹੁਣ ਬਣਾਉਣ, ਸੰਦੀਪ ਨੇ ਜ਼ਰੂਰ ਹੁਣ ਮੈਂ ਬਣਾ ਲਾ, ਜੇ ਗੁਰਸ਼ਿੰਦਰ ਨੇ ਨਹੀਂ ਬਣਾਈਆਂ ਤੇ ਕੋਈ ਨਹੀਂ ਆਪਾਂ ਬਣਾ ਦੇ।
ਇਹੀ ਉੱਥੇ ਬਣ ਜਾਣ ਜੇ ਇੱਥੇ ਆ ਗਈ।
ਆਪਣੇ ਕੋਲ ਗਾਵਾਂ ਤਿੰਨ ਆ, ਇੱਕ ਆਉਣ ਡਈ ਆ, ਦੋ ਮਿੰਟਾਂ 'ਚ ਆ ਗਈ, ਠੀਕ ਆ, ਨਹੀਂ ਤੇ ਕੋਈ ਨਹੀਂ, ਗਾਂ ਥੋੜੀ ਜਿਹੀ ਕੱਚੀ ਆ, ਦੋ ਚਾਰ ਦਿਨ ਸਾਂਭ ਕੇ ਪਾ ਲਾਂਗੇ।
ਕੋਈ ਗੱਲ। ਅੱਛਾ ਜੀ।
ਬਾਕੀ ਸੰਦੀਪ ਜੀ ਗਾਵਾਂ ਤੇ ਇਹੋ ਹੀ ਆ।
ਹੂੰ
ਪਿੰਡ ਆਪਣਾ ਥਰੀਏ ਵਾਲਾ, ਜ਼ਿਲ੍ਹਾ ਅੰਮ੍ਰਿਤਸਰ ਆ, ਹਲਕਾ ਮਜੀਠਾ ਜੇ, ਲਾਗੇ ਜੈਂਤੀਪੁਰ ਦੇ ਪੈਂਦਾ ਜੇ।
ਠੀਕ ਹੈ ਜੀ।
ਤੇ ਨਾਂ ਆਪਣਾ ਹਰਪ੍ਰੀਤ ਸਿੰਘ ਫੌਜੀ, ਹੈਪੀ ਫੌਜੀ, ਤੇ ਪਿੰਡ ਤੇ ਤੁਹਾਨੂੰ ਦੱਸ ਹੀ ਦਿੱਤਾ। ਤੇ ਮੋਬਾਇਲ ਨੰਬਰ ਅਠਾਨਵੇਂ ਇੱਕ ਇਕਤਾਲੀ ਅਠੱਤਰ ਇੱਕ ਇੱਕੀ। ਫੋਨ ਕਰਦਾ ਜਿਹੜਾ ਭੈਣ ਭਰਾ ਚੁੱਕੀ ਦਾ ਜ਼ਰੂਰ ਆ, ਭਾਵੇਂ ਕੋਈ ਰਾਤ ਨੂੰ ਕਰੇ ਭਾਵੇਂ ਕੋਈ ਦਿਨੇ ਕਰੇ। ਮੇਰੀ ਆਦਤ ਹੈ ਸੰਦੀਪ ਜੀ, ਮੈਨੂੰ ਕੋਈ ਇਹ ਗੱਲ ਨਹੀਂ ਕਹਿ ਸਕਦਾ ਤੇਰੇ ਚੈਨਲ ਤੇ ਵੀ ਮੈਂ ਫੋਨ ਕੀਤਾ ਫੌਜੀ ਸਾਹਿਬ ਨੇ ਫੋਨ ਨਹੀਂ ਚੁੱਕਿਆ।
ਬਿਲ ਬਿਲਕੁਲ ਜੀ। ਹੂੰ ਹੂੰ
ਆਪਣੀ ਇੰਨੀ ਕੁ ਚਲੋ ਹੈ। ਬਾਕੀ ਲਾਮਾ ਸ਼ਾਮੇ ਵਾਲਾ ਵੀ ਜਿਹੜਾ ਕੋਈ ਹੋਵੇ ਚੁੱਕਣਾ ਜ਼ਰੂਰ ਚੁੱਕੀ ਦਾ, ਮਾਲ ਵੇਚਿਆ ਚਲੋ ਤੇ ਹੇਠੀ ਝੱਠੀ ਝੱਲੀ ਦੀ।
ਬਸ ਜ਼ਰੂਰੀ ਜ਼ਰੂਰੀ ਚ- ਚ-
ਅੱਜ ਵੀ ਦੋਵਾਂ ਕੁ ਭਰਾਵਾਂ ਨੂੰ ਲਾਮੇ ਲੋਮੇ ਮੋੜੇ ਮੁੜ ਕੇ ਥੋੜੇ ਥੋੜੇ ਚਲੋ ਕਰਨਾ ਪੈਂਦਾ, ਹਲਟੀ ਪਲਟੀ ਵਪਾਰ ਲੈਣਿਆ ਸਾਰਾ ਤੇ ਅਸੀਂ ਲੈ ਨਹੀਂ ਸਕਦੇ ਸੋਨਾ।
ਕਰ ਕਰ ਦੁਬਾਰਾ ਲੈਣਾ। ਬਿਲ ਬਿਲਕੁਲ ਫੌਜੀ ਸਾਹਿਬ।
ਬਾਕੀ ਸੰਦੀਪ ਜੀ ਗੱਲਾਂ ਬਾਤਾਂ ਚੱਲਦੇ ਰਹਿਣੀਆਂ। ਵੇਖੋ ਆਪਣਾ ਚੈਨਲ ਐਡਾ ਵਧੀਆ ਨਾ, ਇਹ ਬੰਦੇ ਵੀ ਆਪਣਾ ਚੈਨਲ ਵੇਖ ਕੇ ਆਏ, ਠੀਕ ਆ।
ਹੂੰ ਹੂੰ ਹੂੰ
ਬਾਹਰੋਂ ਲੋਕ ਫੋਨ ਕਰਦੇ ਅਮਰੀਕਾ ਕੈਨੇਡਾ ਜੋ, ਕਹਿੰਦੇ ਜੀ ਅਸੀਂ ਤੁਹਾਡੇ ਕੋਲ ਡੰਗਰ ਨਹੀਂ ਲੈਣਾ, ਸਿਰਫ ਵੀਡੀਓ ਵੇਖਦੇ ਫੌਜੀ ਸਾਹਿਬ, ਠੀਕ ਆ।
ਹੂੰ ਹਾਂਜੀ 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 ਬਿਲਕੁਲ ਜੀ,
ਤੇ ਜੇ ਸਾਡੀਆਂ ਹੁਣ ਵੀਡੀਓ ਸੰਦੀਪ ਜੀ ਚੱਲਣ ਡਈਆਂ ਤੇਰਾ ਕਰਕੇ, ਚਲੋ ਮਾਲ ਸੰਦੀਪ ਸਿੰਘ ਆਪਾਂ ਪਹਿਲਾਂ ਵੇਚਦੇ ਹਾਂ, ਇਹ ਨਹੀਂ ਗੱਲ ਤੈਨੂੰ ਪਤਾ ਹੀ ਆ, ਵਿੱਚੋਂ ਸਾਲ ਕੰਮ ਬੰਦ ਕੀਤਾ ਤਾਂ ਵੀ ਮੈਂ ਮਾਲ ਵੇਚਦਾ ਰਿਹਾ।
ਬਿਲਕੁਲ। ਚਲੋ ਕੋਈ ਨਹੀਂ। ਹਾਂਜੀ ਹਾਂਜੀ।
ਪਰ ਹੁਣ ਜੋ ਨਜ਼ਾਰਾ ਨਾ, ਜਿਹੜਾ ਬੰਦੇ ਨੂੰ ਕੱਖ ਨਹੀਂ ਨਾ ਹੁੰਦਾ ਉਹ ਵੀਡੀਓ ਤੇ ਮਾਲ ਵੇਚ ਸਕਦਾ ਸੰਦੀਪ ਜੀ, ਕਿਉਂਕਿ ਲੋਕੀ ਪਿਆਰ ਹੀ ਨਾ ਕਰਦੇ ਤੇਰੇ ਚੈਨਲ ਦੇ ਮੂੰਹ ਨੂੰ ਵੇਖਦੀਆਂ ਨੇ।
ਹੂੰ ਹੂੰ
ਕੋਈ ਕਹਦੇ ਮੈਂ ਵੇਚੀਆਂ, ਹਰਪ੍ਰੀਤ ਸੋਹਣੀ ਵੇਚ ਸਕਦਾ, ਜਿੰਨਾ ਮਾਲ ਵਿਕਦਾ ਤੇਰੇ ਚੈਨਲ ਤੇ ਤੇਰੇ ਮੂੰਹ ਨੂੰ ਵਿਕਦਾ।
ਚਲੋ ਕੋਈ ਨਹੀਂ ਫੌਜੀ ਸਾਹਿਬ, ਸਰਕਲ ਹੀ ਹੁਣ ਇਹੀ ਗੱਲ ਚੱਲੀ ਜਾ ਜੀ।
ਚਲੋ ਇਹ ਜਰੀਆ ਬਣਾਇਆ ਪ੍ਰਮਾਤਮਾ ਨੇ। ਹਾਂਜੀ, ਹਰ ਚੀਜ਼ ਆਨਲਾਈਨ ਹੋ ਗਈ ਸੰਦੀਪ ਜੀ, ਹੁਣ ਤੇ ਕੰਮ ਹੀ ਲੋਕੀ ਪੈਨ ਵੀ ਆਨਲਾਈਨ ਮੰਗਾਉਂਦੇ ਨੇ, ਵੇਖੋ ਅੱਠਾਂ ਰੁਪਈਆਂ ਦਾ ਪੈਨ ਘਰੇ ਦੇਣ ਆਉਂਦੇ ਨੇ।
ਬਿਲਕੁਲ ਬਿਲਕੁਲ ਜੀ। ਆਹ ਕੀ ਕਰੀ ਕਰੀ ਜਾਣਾ ਇਕੱਠੇ ਦੇਣਾ ਲੱਗੇ।
ਤੇ ਬਾਕੀ ਭੈਣ ਭਰਾਵਾਂ ਨੂੰ ਇਹੋ ਬੇਨਤੀ ਕਰੀਦੀ ਆਪਣੇ ਚੈਨਲ ਵਾਲਿਆਂ ਕੋਲ ਜਿਹੜਾ ਕੋਈ ਮਾਲ ਸਾਡੇ ਕੋਲ ਲੈਂਦਾ ਵੀ ਥੋੜੀ ਬਹੁਤੀ ਉਨੀ ਇੱਕੀ ਝੱਲਿਆ ਕਰੋ।
ਹੂੰ ਹੂੰ
ਇਹ ਮੇਰੇ ਕੋਲ ਵੀ ਗਲਤੀ ਹੋ ਸਕਦੀ, ਹੋਰ ਵੀ ਕਿਸੇ ਕੋਲ ਹੋ ਸਕਦੀ। ਬਾਕੀ ਆਪਣੇ ਚੈਨਲ ਤੇ ਵਪਾਰੀ ਬਹੁਤ ਵਧੀਆ ਨੇ, ਜੇ ਕੋਈ ਨਵੇਂ ਮੁੰਡੇ ਆਏ ਵੀ ਨੇ ਉਹ ਵੀ ਮਾਲ ਵਧੀਆ ਲੈਣ ਡੇ ਨੇ, ਚੰਗਾ ਮਾਲ ਵੀਡੀਓ ਪਾਉਂਦੇ ਨੇ, ਵੇਖੀ ਦੀਆਂ।
ਬਹੁਤ ਵਧੀਆ ਲੱਗੇਗਾ। ਹਾਂਜੀ ਹਾਂਜੀ
ਚਲੋ ਆਪਾਂ ਤੇ ਸਾਰਿਆਂ ਭੈਣ ਭਰਾਵਾਂ ਦਾ ਹੀ ਸ਼ੁਕਰਗੁਜ਼ਾਰ ਕਰਦੇ ਹਾਂ। ਚਲੋ ਜਿੰਨੇ ਸੰਦੀਪ ਸਿੰਘ ਘਰ ਵੱਧ ਹੋਣਗੇ ਸਾਡੇ ਕੋਲ, ਉਨਾ ਹੀ ਸਾਡਾ ਘਰ ਵੱਡਾ ਹੁੰਦਾ ਜੇ ਘਰ, ਤੇ ਉਨਾ ਹੀ ਕਾਰੋਬਾਰ ਵੱਡਾ ਹੁੰਦਾ।
ਬਿ- ਬਿਲਕੁਲ। ਬਸ ਜੀ ਬਸ, ਬਿਲਕੁਲ ਜੀ, ਹੁੰਦਾ ਹੈ ਬਿਲਕੁਲ,
ਬਾਕੀ ਹੁਣ ਸੰਦੀਪ ਸਿੰਘ ਜੋਗੀ ਇਹ ਰਹਿ ਗਿਆ ਹੈਂ।
ਕੰਮ ਹੀ ਹੁਣ ਇਹੀ ਹੈ ਜੀ।
ਤੇ ਪਰ ਇੰਨੀ ਗੱਲ ਪਹਿਲਾਂ ਹੀ ਦੱਸਦੀ ਆ ਵੀ ਹੁਣ ਨਾ ਸਾਡੇ ਸਬਸਕ੍ਰਾਈਬਰ ਜਿਹੜੇ ਥੋੜ੍ਹੇ ਜਿਹੇ ਖਲੋਤਾ ਕੰਮ, ਹੁਣ ਸਬਸਕ੍ਰਾਈਬਰ ਵਧਵਾਓ।
ਹੂੰ ਹੂੰ
ਸ਼ੰਭੂ ਆ ਗਿਆ, ਦੋਰੇ ਛਾ ਗਿਆ ਹੈਂ, ਤੇ ਸਬਸਕ੍ਰਾਈਬਰ ਵਧਾਓ ਹੁਣ।
ਬਸ ਵੱਜ ਵੱਜ ਜਾਣਗੇ, ਵੱਜ ਜਾਣਗੇ।
ਤੇ ਆਪਾਂ ਵੀ ਪਤਾ ਨਹੀਂ ਕਹਿਣੋਂ ਹਟ ਗਏ ਘਰੇ, ਤੇ ਲੋਕੀ ਵੀਡੀਓ ਵੇਖੀ ਜਾਂਦੇ, ਸਬਸਕ੍ਰਾਈਬਰ ਥੋੜ੍ਹਾ ਜਿਹਾ ਸਾਡੇ ਕੰਮ ਰੁਕਿਆ ਹਾਂ।
ਨਹੀਂ ਨਹੀਂ ਨਹੀਂ, ਥੋੜਾ ਤੁਹਾਨੂੰ ਪਤਾ ਬੀਜੀ ਵੀ ਹੁੰਦੇ ਨਾ ਜੀ ਕੰਮ ਥੋੜਾ।
ਚਲੋ ਭੈਣ ਭਰਾਵਾਂ ਗੜੀ ਬੇਨਤੀ, ਮੇਰੇ ਰਿਸ਼ਤੇਦਾਰ, ਮੇਰਾ ਕੋਈ ਭੈਣ ਭਰਾ, ਮੇਰਾ ਕੋਈ ਸੱਜਣ ਵੇਖਣ ਡਿਆ ਤੇ ਜ਼ਰੂਰ ਮਤਲਬ ਇਹਨੂੰ ਨਾ ਬੇਨਤੀ ਆ, ਰਿਕੁਐਸਟ ਸਮਝ ਲਓ, ਜੋ ਮਰਜ਼ੀ ਸਮਝ ਲਓ, ਵੀ ਸਬਸਕ੍ਰਾਈਬਰ ਚੈਨਲ ਜਿਹੜਾ ਉਹ ਪ੍ਰੈਸ ਕਰੋ।
ਹਾਂਜੀ, ਤੇ ਬਾਜੀ ਚਲੋ ਬਸ।
ਬਾਕੀ ਸੰਦੀਪ ਜੀ ਮਾਲ ਤੇ ਵਾਹਵਾ ਹੀ ਵਿਕ ਗਿਆ ਕੁਛ, ਇੱਕ ਗਾਈ ਉਹ ਆਉਣ ਡਈ ਆ, ਆ ਚੱਲੀ ਆ ਵੈੜ ਪਹਿਲਣ ਪਹਿਲੇ ਇਹ ਸੂਣ ਵਾਲੀ ਸੰਦੀਪ ਜੀ ਗੱਭਣ, ਇਹ ਦੂਜੇ ਸਮਝ ਲਓ, ਇਹ ਪਹਿਲਣ ਸਮਝ ਲਓ।
ਹਾਂਜੀ, ਆ ਜਾਓ। ਸੂਈ ਹੈ ਜੀ ਗੱਬਣ? ਹਾਂਜੀ,
ਅੱਜ ਬੰਦੇ ਵੀ ਗੈਰ ਆ ਜਾਣਾ, ਉਹ ਗਾਈ ਇੱਕ ਆ ਗਈ, ਉਧਰ ਨੂੰ ਭੱਜ ਗਏ ਸਾਰੇ।
ਵਾਹ, ਲਓ ਜੀ ਦਿਖਾਓ ਕਰਾ ਦੇ।
ਤੇ ਇਹ ਸੰਦੀਪ ਜੀ ਆਪਣੇ ਕੋਲ ਨਾ ਸੂਣ ਵਾਲੀ ਵੱਛੀ ਜੇ, ਉਹ ਪਾਣੀ ਪੀਣਾ ਅਗਲਾ ਬੰਦਿਆਂ ਨੇ।
ਦੂਜਾ ਸੂਆ ਨਾ ਜੀ, ਦੂਜਾ ਸੂਆ, ਦੂਜਾ ਲਾ ਲਓ, ਪਹਿਲਾ ਲਾ ਲਓ ਜੀ, ਤੁਹਾਡੇ ਸਾਹਮਣੇ ਹੀ ਆ।
ਹਾਂਜੀ, ਪਤਾ ਹੀ ਨਹੀਂ ਸਾਹਿਬ ਜੀ, ਮੈਂ ਕਿਹਾ ਪਹਿਲਣ ਲਾ ਲਓ, ਦੂਜਾ ਲਾ ਲਓ, ਪੰਜਵਾਂ ਲਾ ਲਓ, ਨਾ ਮੈਨੂੰ ਕੋਈ ਲੋੜ ਆ ਹੈਂ।
ਵੇਖੋ ਕਰਾਂ ਦੇ ਜੀ ਸਾਹਿਬ, ਜਿਹੜੇ ਸੁਰਤ ਬਦਲੀ ਪਈ ਆ ਅਰੇ ਕਸ਼ਮੀਰ ਤੋਂ।
ਮੈਂ ਚਾਰ ਪੰਜ ਵਜੇ ਦਾ ਉੱਠ ਕੇ ਸੰਦੀਪ ਸਾਹਿਬ ਭੱਜ ਦੌੜ ਭੱਜ ਦੌੜ। ਸੰਦੀਪ ਜੀ ਬਾਕੀ ਗੱਲ ਆ ਤੇ ਛੱਡੋ, ਜਿਹੜੀ ਗੱਲ ਹੈਂਦੀ ਆ ਫੌਜੀ ਲਈ, ਠੀਕ ਆ।
ਚਲੋ ਹਾਂਜੀ, ਹੂੰ
ਬਾਕੀ ਵੱਛੀ ਬਹੁਤ ਅੱਬਲ ਆ, ਸਾਫ ਆ, ਸੋਹਣੀ ਆ, ਨਸਲ ਵਾਲੀ ਆ, ਤੇ ਦੁੱਧ ਤੇ ਸੇਵਾ ਹੈ, ਕੋਈ ਕਮੀ ਪੇਸ਼ੀ ਨਹੀਂ ਹੈਗੀ ਬੈਠ 'ਚ।
ਹੂੰ ਹੂੰ ਸੇਵਾ ਬਿਲਕੁਲ ਜੀ। ਹਾਂਜੀ ਹਾਂਜੀ,
ਬਾਕੀ ਅੱਜ ਮਾਲ ਤੇ ਤੈਨੂੰ ਮੈਂ ਪਹਿਲਾਂ ਦੱਸ ਬੈਠਾ ਵੀ ਜਰਸੀਆਂ ਵੱਛੀਆਂ ਦੋ ਕੁ ਆਪਣੇ ਕੋਲ ਵੀ, ਭੈਣਾਂ ਹੀ ਇੰਨੀਆਂ ਸੰਦੀਪ ਸਿੰਘ, ਉਹ ਕਹਿੰਦੀਆਂ ਵੇਖਣੀਆਂ ਨਹੀਂ ਵੀਰਾ, ਗਾਂ ਘੱਲਦੇ ਤੇ ਫਿਰ ਕਰੇ ਬੰਦਾ ਕੀ, ਬੜਾ ਕਸੂਤਾ ਗੇਰ ਪੈਂਦਾ।
ਵੇਖ ਗਿਆ। ਵਾਹ ਜੀ, ਹਾਂ ਹਾਂ ਹਾਂ, ਬਸ ਬਸ ਜੀ ਬਸ।
ਤੇ ਭੈਣ ਭਰਾਵਾਂ ਦਾ ਮਾਨਤਾ ਰੱਖਣਾ ਪੈਂਦਾ, ਪਰ ਜਿੰਨੀਆਂ ਭੈਣਾਂ ਫੋਨ ਕਰਦੀਆਂ ਨਾ ਆਪਣੇ ਚੈਨਲ ਤੋਂ ਵੀਡੀਓ ਵੇਖ ਕੇ, ਤੇ ਉਹ ਛੇਤੀ ਨਾਲ ਕਹਿੰਦੀਆਂ ਵੀ ਭੇਜ ਦਓ ਬਸ ਗਾਈ, ਤੇ ਕਰੇ ਉੱਥੇ ਬੰਦਾ ਕੀ, ਜੇ ਭੇਜਣੀ ਪੈਂਦੀ।
ਹਾਂਜੀ ਹਾਂਜੀ,
ਜਦੋਂ ਕੋਈ ਭੈਣ ਫੋਨ ਕਰਦੀ ਹੈ ਨਾ, ਉਦੋਂ ਕੋਈ ਮਜਬੂਰੀ ਅਗਲਾ ਦੱਸੇ ਤੇ ਫਿਰ ਆਖੀਦਾ ਯਾਰ ਜਾਣ ਦੋ।
ਕੀ ਕਿੱਦਾਂ ਜਾ?
ਸੰਦੀਪ ਜੀ ਬਾਕੀ ਲੇਵੇ ਵੱਲੋਂ, ਥਣ ਦੀ ਕੁਆਲਿਟੀ ਵੱਲੋਂ ਕੋਈ ਕਸਰ ਨਹੀਂ।
ਹਾਂਜੀ,
ਦੁੱਧ ਵੱਛੀ ਪੰਦਰਾਂ ਕੱਢਦੇ, ਅਠਾਰਾਂ ਕੱਢਦੇ, ਬਾਰਾਂ ਕੱਢਦੇ, ਸਾਨੂੰ ਨਹੀਂ ਜੇ ਪਤਾ, ਅਸੀਂ ਤੇ ਆਨੇ ਵੀਹ ਵੀ ਕੱਢ ਸਕਦੇ ਜੇ ਸੰਭਾਈ ਕਰੋਗੇ ਤੇ। ਮੁੱਲ ਸੰਦੀਪ ਸਿੰਘ ਦਾ ਕਰ ਲਈਏ ਪੰਜਾਹ ਹਜ਼ਾਰ, ਉਹ ਵੀ ਚੱਲ ਜਾਂਦਾ ਜੀ, ਪਰ ਪੰਤਾਲੀ ਹਜ਼ਾਰ ਦੀ ਦੇ ਦਾਂਗੇ।
ਹੂੰ ਪੰਤਾਲੀ ਹਜ਼ਾਰ ਤੁਸੀਂ ਦੱਸੋ, ਬਿਆਲੀ ਹਜ਼ਾਰ ਦੀ।
ਠੀਕ ਹੈ, ਹਾਂ ਬਤਾਲੀ ਹਜ਼ਾਰ ਦੀ ਵੱਛੀ ਦੇ ਦਾਂਗੇ ਸੰਦੀਪ ਜੀ, ਬਹੁਤੇ ਨਹੀਂ ਵਧਾਉਣੇ ਘਟਾਉਣੇ, ਛੋੜ ਹੋ ਜਾਏਗੀ।
ਆ ਜਾਓ, ਚਲੋ ਬਸ ਠੀਕ ਆ। ਛੋੜ। ਜਰਸੀ ਵੀ ਗੱਬਣੀ ਆ, ਗੱਬਣ
ਜਰਸੀ ਸੰਦੀਪ ਜੀ ਗੱਭਣ ਵੱਛੀ ਵੇਖ ਲਾ, ਗਾਈ ਆ ਵੱਛੀ ਆ, ਮੈਨੂੰ ਨਹੀਂ ਜੇ ਪਤਾ, ਮੈਂ ਲਈ ਇੱਥੋਂ ਲੋਕਲ ਜੇ, ਦੂਰੋਂ ਨਹੀਂ ਜੇ ਲਈ, ਪੰਜਾਬ ਵਾਲੀ ਜੇ।
ਬਿਲਕੁਲ। ਹਾਂਜੀ, ਤੋਰੋ।
ਦੁੱਧ ਕੱਢਦੇ ਪੰਦਰਾਂ, ਦੁੱਧ ਕੱਢਦੇ ਅਠਾਰਾਂ, ਦੁੱਧ ਕੱਢਦੇ ਬਾਰਾਂ, ਉਹਦੇ ਭਰਿਆ ਆਪਣੀ ਸਮਝ ਨਾਲ ਲੈ ਲਿਓ।
ਲਓ ਜੀ, ਵੇਖੋ ਕਰਾਂ ਦੀ ਇਹ ਵੀ, ਆ ਵੇਖੋ, ਤੋਰੋ ਲੰਮੀ ਕਰਾਂ ਦੀ, ਪਿਓਰ ਜਰਸੀ।
ਪਿਓਰ ਜਰਸੀ ਸੰਦੀਪ ਜੀ, ਇਹਨੂੰ ਕਹਿ ਨਹੀਂ ਸਕਦਾ ਕੋਈ ਇੱਕ ਵੀ ਜਰਸੀ ਵਾਲਾ ਇੱਕ ਨੁਕਸ ਆ ਜਾਂ ਇਹ ਚ ਕਾਜ ਆ।
ਹਾਂ, ਪਿਓਰ ਜਰਸੀ।
ਹਾਂਜੀ,
ਬਸ ਠੀਕ ਆ।
ਬੰਦੇ ਸਾਡੇ ਸੰਗਲ ਗੱਡੀ 'ਚ ਲਾਉਣ ਡੇ, ਲੋਕੀ ਸੰਗਲ ਵਿਖਾਉਂਦੇ ਤੇ ਉਹ ਸੰਗਲ ਲਾ ਕੇ ਲਿਆਉਣ ਲੱਗੇ।
ਹਾਂ ਹਾਂ,
ਉਹ ਲੈ ਆਓ ਸੰਗਲ ਸਮੇਤ ਹੀ ਤੁਸੀਂ, ਕੋਈ ਨਹੀਂ, ਸੰਗਲ ਸਮੇਤ ਸਗੋਂ ਸੋਹਣੀ ਲੱਗ।
ਕੁਛ ਨਹੀਂ ਹੁੰਦਾ।
ਸੰਦੀਪ ਜੀ ਵੇਖੋ, ਲੈ ਆਏ ਆ, ਵੇਚ ਦੇਣੀ ਆ, ਪਰ ਜਿੱਦਾਂ ਕਈ ਭੈਣ ਭਰਾ ਕਹਿੰਦੇ ਮੂੰਹ ਛੋਟਾ ਹੋਵੇ, ਪਿਓਰ ਹੋਵੇ, ਇਹ ਤੇ ਹੁਣ ਪਿਓਰ ਆ। ਬਾਕੀ ਉਹ ਰੱਸਾ ਸੁੱਟਤਾ ਜੀ ਤੇ ਆ ਲੈ। ਠੀਕ ਹੈ ਸ਼ੰਭੂ ਜੀ, ਆਏ ਤੇ ਬੜੇ ਦਿਨਾਂ ਬਾਅਦ ਜੇ, ਮਤਲਬ ਰੱਸਾ ਸੁੱਟਿਆ ਮੈਂ ਹਿਲਦੀਆਂ, ਇਹ ਮੈਨੂੰ ਨਹੀਂ ਪਤਾ ਕੀ ਕਰਦੀਆਂ ਜੀ ਜਾਂ ਕੀ ਗੱਲ ਆ।
ਬਸ ਠੀਕ ਹੈ ਜੀ। ਠੀਕ ਹੈ ਜੀ। ਚਲੋ ਤੋਰੋ ਫੋਜੀ ਸਾਹਿਬ।
ਆਪਣੇ ਨਾਲ ਇਹਨਾਂ ਦਾ ਪਿਆਰ ਹੀ ਇੰਨਾ ਕਰਮਾਂ ਵਾਲੀਆਂ ਦਾ, ਇਹਨਾਂ ਨੇ ਨਾ ਸੰਦੀਪ ਸਿੰਘ, ਮਤਲਬ ਮੈਂ ਨਹੀਂ ਕਹਿੰਦਾ, ਮੈਨੂੰ ਉੱਥੇ ਚੜ੍ਹਾਤਾ ਜਿੱਥੇ ਮੈਂ ਚੜ੍ਹ ਨਹੀਂ ਸਕਦਾ ਹੈਂ।
ਬਿਲਕੁਲ। ਹੂੰ, ਬਸ ਠੀਕ ਹੈ।
ਤੇ ਜੇ ਮੈਂ ਇਹਨਾਂ ਦੀ ਹੁਣ ਸੰਭਾਈ ਨਾ ਕਰਾਂ ਫਿਰ ਮੇਰੇ ਲਈ ਮਾੜੀ ਗੱਲ ਹੈ।
ਉਹ ਫਿਰ ਕਰਨੀ ਪੈਣੀ ਫੌਜੀ ਸਾਹਿਬ।
ਬਾਕੀ ਅੱਜ ਮਾਲ ਸੰਦੀਪ ਸਿੰਘ ਮਿਲਿਆ ਘੱਟ, ਤੇ ਇਹਨਾਂ ਦਾ ਹੀ ਮਹਾ ਪੂਰਾ ਭਰਾਇਆ। ਗੱਲ ਕਾਹਦੀ ਐਵੇਂ ਝੂਠ ਮਾਰਦੇ।
ਆ ਫਿਰ ਤੁਸੀਂ ਹੁਣ ਇੱਕ ਫੌਜੀ ਫਿਰ ਇੰਨਾ-
ਤੇ ਜਿਹੜੀਆਂ ਲਈਆਂ ਉਹ ਲੇਟ ਆ, ਉਹ ਸਵੇਰੇ ਆਉਣੀਆਂ ਕੁਛ ਕੁਝ ਹੁਣ ਸ਼ਾਮਾਂ ਨੂੰ ਆਉਣਾ ਮਾਲ ਥੋੜਾ ਬਹੁਤਾ।
ਹਾਂ ਹਾਂਜੀ ਫਿਰ
ਮੁੱਲ ਸੰਦੀਪ ਸਿੰਘ ਇਹਦਾ ਵੀ ਪੰਤਾਲੀ ਆ, ਇਹ ਵੀ ਦੇ ਦਈਏ ਤਰਤਾਲੀ ਹਜ਼ਾਰ ਦੀ, ਬਿਲਕੁਲ ਫਿਕਸ ਰੇਟ ਜੇ।
ਠੀਕ ਆ, ਠੀਕ ਆ, ਚਲੋ ਠੀਕ, ਬਸ ਠੀਕ, ਚਲੋ
ਜੇ ਲੈਣੀ ਕਿਸੇ ਨੇ ਫੋਨ ਕਰ ਲਿਓ, ਨਹੀਂ ਤੇ ਕੋਈ ਗੁੱਸਾ ਨਹੀਂ। ਹਾਂ, ਇਹ ਸੰਦੀਪ ਜੀ ਮਾਲ ਵਿਕਿਆ ਹੀ ਆ, ਸਮਝ ਲਓ, ਕੋਈ ਭੈਣ ਭਰਾ ਐਵੇਂ ਨਾ ਤੰਗ ਨਾ ਕਰੇ। ਉਹ ਗਾਂ ਇੱਕ ਆ ਹੀ ਗਈ ਆ, ਲਿਆ ਇੱਥੇ ਪਹਿਲਾਂ ਉਹਨੂੰ ਠੋਕ ਲਈਏ, ਬਾਕੀ ਵਿਕੇ ਮਾਲ ਦੀ ਆਪਾਂ ਵੀਡੀਓ ਵੱਖਰੀ ਬਣਾ ਦਾਂਗੇ ਤਾਂ। ਚਲੋ ਚਲੋ ਇਹਨੂੰ ਤੋਰੋ ਸੰਦੀਪ ਸਿੰਘ।
ਤੋਰੋ ਜੀ।
ਇਹ ਨਹੀਂ ਉਹ ਮੈਂ ਵੇਖੀ, ਇਹ ਤੇਰੇ ਭਤੀਜੇ ਨੇ ਖਰੀਦੀ ਉਹ, ਮੈਨੂੰ ਨਹੀਂ ਪਤਾ ਕਿੰਨੇ ਦੀ ਲਈ ਉਹ।
ਅੱਛਾ
ਇਹ ਅੱਜ ਇਹ ਲਿਆਏ ਖਰੀਦ ਕੇ, ਉਹ ਮੁੰਡਾ ਆਪਣੇ ਨਾਲ ਪੁਰਾਣਾ ਜੁੱਟ ਚੜਦਾ ਹੁੰਦਾ ਸੀ ਪਹਿਲਾਂ।
ਚਲੋ ਕੋਈ ਗੱਲ ਨਹੀਂ। ਹਾਂਜੀ ਹਾਂਜੀ।
ਬੱਚੀ ਬਹੁਤ ਚੰਗੀ, ਮੈਂ ਤੇ ਵੇਖੀ ਨਹੀਂ, ਮੈਨੂੰ ਕਹਿੰਦੇ ਵੀ ਬੱਚੀ ਚੰਗੀ ਆ, ਤੇ ਮੈਂ ਕਿਹਾ ਲੈ ਲਓ ਚੰਗੀ ਆ, ਤੇ
ਹੂੰ,
ਤੇ ਡਰਦੀ ਬੜੀ ਆ, ਉਹਨਾਂ ਨੇ ਘਰੋਂ ਹੀ ਨਹੀਂ ਨਿਕਲੀ, ਉਹਨਾਂ ਦੇ
ਡਰਨ ਡਈ ਆ।
ਅੱਛਾ।
ਇਹ ਲਓ ਹੋਊਗੀ ਠੰਡੀ ਸੰਦੀਪ ਸਿੰਘ,
ਗੇਟ ਚੋਂ ਹੀ ਨਹੀਂ ਨਿਕਲਦੀ, ਸੀਲ ਜਿੰਨੀ ਮਰਜ਼ੀ।
ਹਾਂ
ਇਹਨੂੰ ਵੀ ਦੱਸੀ ਗੱਲ ਵੀ ਲੈਣੀ ਠੰਡੀ। ਵੇਖੋ ਥਣ ਵੱਛੀ, ਦਿਨ ਪੰਦਰਾਂ ਕੁ
ਹੂੰ
ਆ ਜੇ ਐਦਾਂ ਹੀ ਸਾਹੀਵਾਲ ਕਰਦੇ ਹੁੰਦੀ ਇਦਾਂ।
ਲੈ ਜੂ, ਦੁੱਧ ਵੀਹ ਕਿਲੋ, ਵੀਹ ਕਿਲੋ ਕੱਢਦੇ, ਭਾਵੇਂ ਪੰਦਰਾਂ ਕੱਢਦੇ, ਭਾਵੇਂ ਬਾਰਾਂ ਕੱਢਦੇ ਆ।
ਹੂੰ,
ਲੈ ਮੈਨੂੰ ਉਹਨਾਂ ਵੀਡੀਓ ਪਾਈ ਵੀ ਆਹ ਵੈੜ ਆ, ਮੈਂ ਕਿਹਾ ਲੈ ਲਓ ਭਰਾ, ਤੁਹਾਨੂੰ ਚੰਗੀ ਲੱਗਦੀ। ਚੱਲ ਪੁੱਤ ਤੁਰ ਤੁਰ ਤੁਰ, ਇਹਨੇ ਤੁਰਨਾ ਹੀ ਨਹੀਂ ਅਜੇ ਉੱਧਰ ਨੂੰ।
ਤੋਰ।
ਇਹ ਨਹੀਂ ਤੁਰਦੀ।
ਚੱਲ ਚੱਲ ਪਰੇ ਨੂੰ ਕਰ ਪਰੇ।
ਓਏ ਹੋਏ ਹੋਏ। ਆ ਹੁਣ ਤੁਰੂਗੇ ਇੱਧਰ।
ਉਹ ਨਹੀਂ, ਉਹ ਡਰਦੀ ਆ ਨਾ, ਇਹਨਾਂ ਸੰਗਲ ਸੰਗਲ ਲਾ ਲਿਆ ਨਾ, ਇਹਨੂੰ ਲਿਆ, ਇਹਨੂੰ ਤੁਰੂਗੀ, ਤੁਰਦੇ ਕਿਉਂ ਨਹੀਂ, ਡੰਡੇ ਨਾਲ ਸਾਰਾ ਕੁਝ ਹੋ ਜਾਂਦਾ।
ਹੁਣ ਤੁਰੂਗੀ। ਕੋਈ ਹਾਂ
ਸੰਦੀਪ ਸਿੰਘ ਇਹਦਾ ਸੰਗਲ ਜਿਹਾ ਲਾ ਲਿਆ ਨਾ ਇਹਨਾਂ, ਹੁਣੇ ਲਿਆ, ਡਰਨ ਡਈ ਸੰਦੀਪ ਜੀ।
ਹੂੰ,
ਬਾਕੀ ਵੱਛੀ ਚੰਗੀ ਸੰਦੀਪ ਸਿੰਘ, ਮੈਨੂੰ ਹੁਣ ਇਹਨੂੰ ਨਾ ਮੁੱਲ ਕਰਾਈ ਅੱਜ ਇਹਦੇ ਕੋਈ।
ਬਿਲਕੁਲ।
ਓਏ ਉਹ ਨਹੀਂ ਜਾਣਾ ਸੰਦੀਪ ਸਿੰਘ ਉਹਨੂੰ, ਇਹਨੇ ਉਹਨੂੰ ਨਹੀਂ ਜਾਣਾ ਇਹਨੇ, ਇੱਧਰ ਨੂੰ ਲੈ ਆਓ, ਉਧਰ ਤੋਰਨਾ, ਉਧਰ ਤੋਰ, ਅੰਦਰੇ ਤੋਰ ਦੇ।
ਆ ਜਾਓ, ਲਿਆਓ।
ਅੰਦਰ ਨੂੰ ਪਰੇ ਨਿਕਲ ਜਾਂਦੀ।
ਹਾਂ
ਆ ਜਾਓ, ਲਿਆਓ, ਬੰਦ ਇੱਥੇ ਬੰਦ।
ਇੱਥੇ ਬੰਨ ਪੁੱਤ, ਇੱਥੇ ਇੱਥੇ ਜਰਸੀ ਲਾ ਕੇ ਲਿਆ, ਜਰਸੀ ਲਾ ਕੇ ਬਸ ਠੀਕ ਆ। ਠੀਕ ਹੈ, ਇਹਦੇ ਕੋਲ ਕਰਾਈਏ ਮੁੱਲ ਕੇ ਆਪ ਕਰੀਏ ਅੱਜ, ਇਹਦੇ ਕੋਲ ਨਾ ਕਰਾਈਏ ਜਿਹੜਾ ਲਿਆਇਆ।
ਹਾਂਜੀ, ਜਿਵੇਂ ਮਰਜ਼ੀ ਕਰ ਲਓ।
ਇਹਨੂੰ ਮੈਂ ਕਿਹਾ ਨਫਾ ਵੀ ਤੇਰਾ ਤੇ ਘਾਟਾ ਵੀ ਤੇਰਾ, ਤੂੰ ਮੈਨੂੰ ਦੱਸੋ ਵੀ ਮੈਂ ਗੱਡੀ ਕਦੋਂ ਕਿੰਨੇ ਪੈਸੇ ਤੇ ਕੀ ਗੱਡੀ ਭੇਜਾਂ।
ਹੂੰ,
ਕਹਿੰਦੇ ਇੰਨੇ ਕੁ ਪੈਸੇ ਭੇਜ ਦਿਓ, ਕੋਈ ਸਾਡੇ ਕੋਲ ਹੈਗੇ।
ਹਾਂ,
ਕਿੰਨੇ ਦੀ ਕਾਕਾ ਜੀ ਅੱਜ ਦੱਸੋ ਫਿਰ, ਅੱਜ ਚੱਲਣ ਦੇ ਤੈਨੂੰ ਵਪਾਰੀ ਬਣਾ ਦਈਏ ਮਿਲੀ। ਹੈਂ
ਮੁੱਲ ਤੇ ਭਾਵੇਂ ਪੰਤਾਲੀ ਕਰ ਦਈਏ,
ਹਾਂ ਦੇਣੀ ਕਿੰਨੇ ਦੀ ਫਿਰ ਅੱਜ ਸੰਦੀਪ ਸਿੰਘ ਪੁੱਛ ਇਹਨੂੰ ਹੁਣ ਤੂੰ।
ਹਜ਼ਾਰ ਛੱਡ ਦਾਂਗੇ।
ਇਹ ਤਾਂ ਤੁਹਾਡਾ ਸਿਰਾ ਹੀ ਹੈ।
ਚੱਲ ਸੰਦੀਪ ਸਿਆ, ਉਹਦਾ ਨਹੀਂ ਮੈਨੂੰ ਪਤਾ ਕਿੰਨੇ ਦੀ ਲਈ, ਚਾਲੀ ਦੀ ਦੇ ਦਈਏ। ਹੈਂ?
ਆ ਠੀਕ ਹੈ ਫਿਰ।
ਨਹੀਂ ਹੁਣ ਹੋਰ ਘਟਾ ਓਏ, ਅੱਜ ਪਤਾ ਲੱਗ ਜੇ ਪਹਿਲੇ ਦਿਨ ਆਇਆ।
ਹਾਂਜੀ।
ਇੱਧਰ ਆ ਨਾ ਲੱਗ ਗਿਆ ਹੈਂ,
ਯਾਰ ਹੋਰ ਛੱਡਤਾ, ਯਾਰ ਹੋਰ ਛੱਡਤਾ।
ਹੈਂ,
ਦੋ ਛੱਡਤਾ।
ਚਲੋ ਅਠੱਤੀ ਹਜ਼ਾਰ ਦੀ ਬਸ ਠੀਕ ਹੈ ਫਿਰ, ਬਸ ਨਹੀਂ
ਹੁਣ ਤੂੰ ਦੱਸ ਕੋ ਕਹ ਹੈਗੀ। ਨਹੀਂ ਅੱਜ ਹੋਰ ਸ਼ੰਭੂ ਦੇ ਖਾਤੇ ਇੱਕ ਹਜ਼ਾਰ, ਸੈਂਤੀ ਹਜ਼ਾਰ ਦੀ।
ਪੈਂਤੀ ਹਜ਼ਾਰ ਠੀਕ ਆ।
ਠੀਕ ਆ, ਹੁਣ ਖੁਸ਼ ਆ?
ਠੀਕ ਆ।
ਸੈਂਤੀ ਦੀ ਵੀ ਨਹੀਂ ਇੱਕ।
ਪੂਰੇ ਆਨੰਦ।
ਅੱਜ ਮੇਰੇ ਨਾਲ ਮੁੰਡਾ ਪਹਿਲਾਂ ਯਾਰ ਹੁੰਦਾ ਸੀ ਸਾਡਾ ਤੋਦੀ
ਯਾਰ ਉਹ ਕਰ ਦੋ।
ਹਾਂ
ਰਾਮ, ਅੱਜ ਹਜ਼ਾਰ ਉਹਦੇ ਲਈ ਸੱਦਿਆ ਛੱਤੀ ਹਜ਼ਾਰ ਦੀ ਗਾਈ। ਮੈਨੂੰ ਇਹ ਨਹੀਂ ਪਤਾ ਇਹਨੇ ਕਿੰਨੇ ਦੀ ਲਈ ਜੇ।
ਚਲੋ ਹੁਣ ਹਜ਼ਾਰ ਉਹਨਾਂ ਛੱਡ ਦੋ, ਇਹ ਵਿਚਾਰੇ ਕਰ ਜੰਮੂ ਵਾਲਾ
ਇਹਨਾਂ ਨੂੰ ਜੰਮੂ ਵਾਲਿਆਂ ਨੂੰ ਚੱਲ
ਜੰਮੂ ਵਾਲੇ ਨੇ ਛੱਡ ਦੋ।
ਪੈਂਤੀ ਪੈਂਤੀ ਹਜ਼ਾਰ ਦੀ
ਯਾਰ ਪੈਂਤੀ ਹਜ਼ਾਰ ਦੀ ਗਾਂ ਦੇ ਤੇ ਇਹ ਕੋਈ ਫੜ ਲਿਓ ਮੁੰਡੇ ਨੇ।
ਪੈਂਤੀ ਹਜ਼ਾਰ ਦੀ ਸਾਹੀਵਾਲ,
ਹਾਂ
ਪਹਿਲੇ
ਅੱਗੇ ਬਹਿਰੋ ਪਿੱਛੇ ਬਹਿਰੋ।
ਹਾਂ ਹਾਂ ਨਹੀਂ ਮਿਲਣੀ।
ਪੰਦਰਾਂ ਦਿਨ ਕੱਚੀ ਆ, ਪਰ ਇਹਨੇ ਦੀ ਕੋਈ ਦਊ ਨਹੀਂ ਸੰਦੀਪ ਜੀ, ਜਿੱਦਾਂ ਪਲੀ ਵੱਛੀ। ਚਲੋ ਇਹਨੇ ਵੀ ਲਈ, ਮੈਨੂੰ ਨਹੀਂ ਪਤਾ ਇਹਨਾਂ ਲਈ ਕਿੰਨੇ ਦੀ, ਮੁੜ ਕੇ ਭਾਵੇਂ ਮੇਰੇ ਨਾਲ ਲੜਨ ਪਈ ਵੱਧ ਲਈ ਘੱਟ ਲਈ।
ਹੂੰ ਬਸ ਠੀਕ ਆ।
ਸੰਦੀਪ ਸਿੰਘ ਮਾਲ ਵੇਖ ਬਹੁਤ ਸੋਹਣਾ ਸੀ, ਇਹਨਾਂ ਵੀਰਾਂ ਲੈ ਲਿਆ।
ਹਾਂ ਅੱਛਾ ਲੈ ਲੈ ਜੀ, ਆ ਵੀ ਲੈ ਲਈ, ਇਹ ਲੈ ਲਈ ਇਹਨਾਂ ਨੇ।
ਇੱਕ ਆ ਵੱਛੀ ਸਾਹੀਵਾਲ, ਹਾਂਜੀ ਇਹ ਵੀ ਸੂਈ ਆ। ਆਹ ਚਾਰ ਦੰਦ ਵੱਛੀ ਹੁਣੇ ਸੂਈ ਜੇ। ਲੈ ਲਈ ਲੈ ਲਈ ਬਾਈ ਉਹਨਾਂ।
ਚੱਲੋ ਚੱਲੋ, ਵੈਲ ਚੰਗੀ ਨਸਲ ਬੜੀ ਵੈਲ ਤੇ ਬਾਕੀ ਆ ਮਈਆਂ ਲਈਆਂ ਤੈਨੇ ਜੀ।
ਹਾਂ ਬਹੁਤ ਵੱਛੀ ਚੰਗੀ, ਚਾਰ ਦੰਦ ਬਹੁਤ ਵਸਲ ਦੀ ਸੰਦੀਪ ਜੀ। ਤੇ ਤਿੰਨ ਕੁ ਮਈਆਂ ਆ, ਮਈਆਂ ਤਿੰਨ ਕੁ ਲਈਆਂ ਜੇ, ਛੇ ਕੁ ਡੰਗਰ ਇਹਨਾਂ ਲਏ ਨੇ, ਕੋਈ ਦੋ ਕੁ ਸਵੇਰੇ ਵੇਖੀਆਂ ਸੀ। ਇੱਧਰ ਵੇਖੋ ਮਈਆਂ।
ਝੋਟੀਆਂ ਫਿਰ ਅਸੀਂ
ਇਹ ਗੁਰਸ਼ਿੰਦਰ ਸੋਹਣੇ ਤੋਹਫੇ ਦਿੱਤੇ ਸੰਦੀਪ ਸਿੰਘ।
ਆਪਾਂ ਐ ਨਾ ਫਿਰ ਤੁਹਾਨੂੰ ਪਤਾ।
ਹਾਂ ਆਪਾਂ ਨਹੀਂ ਉਹ ਲੈਣ ਜੋਗੇ, ਉਹਨੂੰ ਕਿਹਾ ਸੀ ਮੰਡੀ ਚੱਲ ਮੇਰੇ ਨਾਲ ਜਾਂ ਜਿੱਥੇ ਮਰਜ਼ੀ ਬੰਦੇ ਆਏ ਆ।
ਹਾਂ
ਇਹ ਬੰਦਾ ਬਾਹਰੋਂ ਆਇਆ ਸੰਦੀਪ ਜੀ, ਸਾਊਦੀ ਅਰਬ ਚੋਂ, ਆਪਣੀ ਮਸ਼ਹੂਰੀ ਮਸ਼ਾਰੀ ਸੁਣ ਕੇ ਆ ਗਿਆ ਭਾਊ।
ਅੱਛਾ ਜੀ, ਠੀਕ ਹੈ ਜੀ।
ਤੇ ਉਹ ਐਸਐਚਓ ਸਾਹਿਬ ਇੱਧਰ ਆਓ ਜਰਾ ਕੁ, ਐਸਐਚਓ ਨੂੰ ਆਵਾਜ਼ ਮਾਰੋ।
ਅੱਛਾ ਸੱਚ ਨਾਲ ਆਇਆ।
ਇੱਕ ਐਸਐਚਓ ਆਇਆ ਨਾਲ ਆਪਣੇ ਐਸਐਚਓ ਬੜੇ ਯਾਰ।
ਅੱਛਾ
ਇਹ ਝੋਟੀ ਪਹਿਲਣ ਸੰਦੀਪ ਸਿੰਘ, ਮਤਲਬ ਕੱਲ ਪਰਸੋਂ ਦੀ ਸੂਈ ਕੋ ਦਸ ਦਸ ਕਿਲੋ ਬੋਲਾ ਝੋਟੀ ਕੋ ਬਾਰਾਂ ਬਾਰਾਂ ਕਿਲੋ।
ਹਾਂਜੀ ਹਾਂਜੀ ਚਲੋ ਨਹੀਂ ਨਹੀਂ ਵਧੀਆ ਜੀ।
ਵੇਖ ਲੈ ਕੋਈ ਕਸਰਤ ਨਹੀਂ ਹੈਗੀ। ਜੇ ਕੋਈ ਭੈਣ ਭਰਾ ਆਇਆ ਸੰਦੀਪ ਸਿੰਘ, ਚਲੋ ਨਫਾ ਵੀ ਲੈਣਾ, ਸਾਰੇ ਕੰਮ ਕਰਨੇ, ਪਰ ਮਾਲ 'ਚ ਨਹੀਂ ਕੋਈ ਕਹਿ ਸਕਦਾ, ਉਂਗਲ ਰੱਖ ਸਕਦਾ।
ਹੂੰ ਨਹੀਂ ਨਹੀਂ ਇਹ ਇਹ
ਹਾਂ ਆ ਜਾਓ ਐਸਐਚਓ ਸਾਹਿਬ, ਅੱਜ ਬਾਹਰੇ ਬਣਾਈ ਇੱਥੇ ਖੁੱਲੇ ਮੈਦਾਨ 'ਚ ਆ ਜਾਓ।
ਇੱਥੇ ਬਣਾ ਲਓ, ਕੋਈ ਗੱਲ ਨਹੀਂ।
ਇਹ ਨਾਭੇ ਵਾਲੀ
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।
ਮਹਾਰਾਜ ਜੀ, ਮਹਾਰਾਜ ਜੀ, ਮਹਾਰਾਜ ਜੀ।
ਠੀਕ ਇਹ ਨਾ ਬੰਦੇ,
ਕਿਹੜੀ ਜਗ੍ਹਾ ਤੋਂ ਜੀ?
ਹਾਂ, ਅਸੀਂ ਪੁੰਛ ਡਿਸਟ੍ਰਿਕਟ ਤਹਿਸੀਲ ਮੈਂਡਰ ਤੋਂ ਆਇਆ ਜੀ ਜੀ
ਅੱਛਾ ਬੋ ਠੀਕ ਹੈ।
ਇਹ ਸਾਬਕਾ ਇੰਸਪੈਕਟਰ ਹੈ ਜੀ,
ਜੇ ਐਂਡ ਕੇ।
ਅੱਛਾ ਜੀ, ਠੀਕ ਹੈ।
ਕਾਫੀ ਵਧੀਆ, ਮਤਲਬ ਪੜ੍ਹੇ ਲਿਖੇ ਇੰਟੈਲੀਜੈਂਟ ਬੰਦਾ, ਸਾਰੀ ਅੰਗਰੇਜ਼ੀ ਅੰਗਰੂਜੀ ਜਿੱਥੇ ਮਰਜ਼ੀ ਕੜਾਚ ਠੋਕਦੇ ਭਾਵੇਂ, ਪੂਰੀ ਇੰਗਲਿਸ਼ ਇੰਗਲਿਸ਼ ਜਾਣਦੇ ਨੇ।
ਹਾਂਜੀ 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 ਬਿਲਕੁਲ ਜੀ ਬਿਲਕੁਲ। ਹਾਂਜੀ
ਬਾਕੀ ਬੰਦੇ ਏਡੇ ਵਧੀਆ ਨੇ, ਮੈਂ ਇਹਨਾਂ ਦੀ ਕਿੰਨੀ ਕੁ ਸਿਫਤ ਕਰਾਂ ਵੀ ਥੋੜ੍ਹੀ ਆ। ਆਪਾਂ ਰਾਤ ਨੂੰ ਇਕੱਠੇ ਪਏ ਵੀ ਕੋਈ ਨਹੀਂ, ਆਪਾਂ ਗੱਲਾਂ ਬਾਤਾਂ ਮਾਰਾਂ।
ਹੂੰ ਹਾਂ ਹਾਂਜੀ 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 ਹਾਂ
ਆ ਜਾਓ ਬਾਬਾ ਜੀ, ਤੁਸੀਂ ਮੇਰੇ ਲਾਗੇ ਆ ਜਾਓ। ਬਾਕੀ ਸੰਦੀਪ ਸਿੰਘ ਪਿਆ, ਆ ਜਾਓ ਸ਼ਾਹ ਜੀ।
ਇਹ ਫਿਰ ਵਪਾਰ ਘਰੇ ਰੱਖਣੇ ਨੇ।
ਨਹੀਂ ਇਹਨਾਂ ਫਾਰਮ ਹੀ ਇਹਨਾਂ ਨੇ ਖੋਲ੍ਹਿਆ ਨਵਾਂ
ਅੱਛਾ
ਇਹਨਾਂ ਹਾਂ, ਫਾਰਮ ਹੈ,
ਨਵਾਂ
ਡੇਲੀ ਫਾਰਮ ਖੋਲ੍ਹਿਆ। ਅੱਛਾ dairy farm.
farm, dairy farm, dairy farm
dairy farm ਨਵਾਂ ਨਵਾਂ ਖੋਲ੍ਹਿਆ ਤੇ ਅਸੀਂ ਮਾਲ ਇਹਨਾਂ ਨੂੰ ਉਹ ਲੈ ਕੇ ਦਿੱਤਾ ਸੰਦੀਪ ਸਿੰਘ ਵੀ ਜਿਹੜਾ ਇਹਨਾਂ ਦਾ ਦੁੱਧ ਵੀ ਦੇਵੇ, ਇਹ ਨਾ ਹੋਵੇ ਵੀ ਜਾ ਕੇ ਛੜਾ ਹੀ ਖਾਂਦੇ ਰਹਿਣ।
ਹਾਂਜੀ ਬਿਲਕੁਲ ਬਿਲਕੁਲ ਜੀ।
ਤੇ ਮਾਲ ਸਾਫ ਸੁਥਰਾ ਲੈ ਕੇ ਦਿੱਤਾ ਸੰਦੀਪ ਸਿੰਘ, ਇਹ ਪ੍ਰੇਮ ਨਾਲ ਆਏ ਨੇ ਤੇ ਇੱਥੇ ਦੋ ਦਿਨ ਮੇਰੇ ਕੋਲ ਰਹੇ ਨੇ, ਮੁੜ ਕੇ ਆਪਾਂ ਮਿਲਣਾ ਕਿ ਨਹੀਂ ਮਿਲਣਾ ਹੈਂ।
ਹੂੰ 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 ਹੂੰ
ਤੇ ਜੇ ਆਪਾਂ ਇਹਨਾਂ ਨਾਲ ਬਹੁਤੀ ਠੱਗੀ ਮਾਰਾਂਗੇ, ਇੰਨਾ ਛੱਡਿਆ ਹੋਰ ਨਾ ਵੀ ਨਹੀਂ ਆਉਣਾ।
ਬਿਲਕੁਲ ਨਹੀਂ ਨਹੀਂ ਸਹੀ ਗੱਲ ਹੈ।
ਕੰਮ ਚੱਲਦਾ ਸੰਦੀਪ ਸਿੰਘ ਹੌਲੀ ਹੌਲੀ, ਛੇਤੀ ਛੇਤੀ ਨਾ ਆਖੀ ਨੇ, ਛੇਤੀ ਛੇਤੀ ਇਕੱਠੇ ਕਰ ਲਈਏ, ਏਡੀ ਛੇਤੀ ਨਹੀਂ ਹੁੰਦੇ। ਚਲੋ ਥੋੜ੍ਹਾ ਥੋੜ੍ਹਾ ਨਫਾ ਲਈ ਜਾਓ, ਕੰਮ ਬਹੁਤ ਵਧੀਆ।
ਬਿਲਕੁਲ ਬਿਲਕੁਲ।
ਚਲੋ ਵਧੀਆ ਸਾਨੂੰ ਤੇ ਵੇਖੋ ਰੱਬ ਵਰਗੇ ਬੰਦੇ ਜਿਹੜੇ ਆ, ਜਿਹੜੇ ਮੈਂ ਕਈਆਂ ਨੂੰ ਕਹਿੰਦਾ ਹੁੰਦਾ ਵੀ ਮੇਰੇ ਕੋਲ ਕੋਈ ਆਓ ਬਹੁ ਗੱਲਾਂ ਬਾਤਾਂ ਮਾਰਾਂਗੇ, ਬੰਦੇ ਇੱਦਾਂ ਦੇ ਨੇ ਵਾਕਿਆ ਗੱਲਾਂ ਬਾਤਾਂ ਬਹੁਤ
ਆ ਥੋੜਾ।
ਹੂੰ
ਵਧੀਆ ਇੰਟੈਲੀਜੈਂਟ ਗੱਲਾਂ ਬਾਤਾਂ ਸੁਣਾਈਆਂ। ਚਲੋ ਕੁਛ ਸਿੱਖਣ ਨੂੰ ਮਿਲ ਜਾਂਦਾ ਬਜ਼ੁਰਗਾਂ ਕੋਲ।
ਬਿਲ ਬਿਲਕੁਲ ਜੀ ਬਿਲਕੁਲ।
ਬਾਕੀ ਦੱਸੋ ਲਾਲਾ ਜੀ, ਕੋਈ ਗੱਲਬਾਤ ਕਰਨੀ ਆ?
ਹਾਂ ਜੀ, ਅਸੀਂ ਜੰਮੂ ਕਸ਼ਮੀਰ ਸਟੇਟ ਦੇ ਡਿਸਟ੍ਰਿਕਟ ਪੁੰਛ ਬਾਰਡਰ ਦਾ ਡਿਸਟ੍ਰਿਕਟ ਹੈ ਔਰ ਤਹਿਸੀਲ ਮੈਂਢਰ ਬਿਲਕੁਲ ਐਨ ਬਾਰਡਰ ਤੇ ਹੈ ਤੇ ਮੇਰਾ ਘਰ ਜਿਹੜਾ ਉਹ ਐਨ ਬਾਰਡਰ ਤੇ, ਜਿੱਥੋਂ ਪੰਜਾਹ ਮੀਟਰ ਦਾ ਫਾਸਲਾ ਟੋਟਲੀ।
ਅੱਛਾ ਜੀ।
ਅਸਾਂ ਨੂੰ ਇੱਕ ਡੇਅਰੀ ਫਾਰਮ ਖੋਲ੍ਹਣਾ ਸੀ, ਇਸ ਦੇ ਵਾਸਤੇ ਅਸਾਂ ਨੇ ਉੱਥੋਂ ਲੈਟਰ ਬਣਵਾਏ। ਬਾਅਦ ਕਿਸੇ ਨੇ ਪੁੱਛਿਆ, ਭਾਈ ਪੰਜਾਬ ਤੇ ਲੈਟਰ ਤਾਂ ਬਣ ਗਿਆ, ਸਾਨੂੰ ਕਿਸੇ ਨੇ ਵਾਕਫੀਅਤ ਹੈ। ਫਿਰ ਇੱਕ ਸ਼ੌਕਤ ਰਜੌਰੀ ਦਾ ਲੜਕਾ ਹੈ ਜਿਹੜਾ ਇਹਨਾਂ ਦਾ ਵਾਕਫ ਸੀ, ਉਸਨੇ ਕਿਹਾ ਕਿ ਇਸ ਨਾਂ ਦਾ ਇੱਕ ਸਰਪੰਚ ਹੈ, ਉਸਦੇ ਕੋਲ ਚਲੇ ਜਾਓ। ਫਿਰ ਅਸਾਂ ਨੇ ਇੱਕ ਬੰਦਾ ਫੜਿਆ ਕਠੂਏ ਤੋਂ ਕਿ ਤੂੰ ਯਾਰ ਅਸਾਂ ਉਹ ਗਰਾਂ ਦੱਸ, ਉਹ ਪਿੰਡ ਦੱਸ ਕੇ ਕਿੱਥੇ ਰਹਿੰਦੇ ਨੇ ਉਹ। ਉਹ ਫਿਰ ਆਇਆ, ਜਦੋਂ ਇਹਨਾਂ ਦੀਆਂ ਸਿਫਤਾਂ ਸੁਣੀਆਂ ਕਿ ਬੰਦਾ ਬਹੁਤ ਅੱਛਾ, ਬਹੁਤ ਰਾਇਲ ਆਦਮੀ ਹੈ। ਔਰ ਉਸਨੇ ਜਿਸ ਵਕਤ ਅਸੀਂ ਇਹਨਾਂ ਦੇ ਘਰ ਪੁੱਜੇ, ਅਸੀਂ ਲੈਣ ਵਾਸਤੇ ਗਏ, ਜਿਹੜਾ ਹੈ ਰਸਤੇ ਵਿੱਚ ਜਦੋਂ ਲੈ ਕੇ ਆਏ ਤਾਂ ਮੈਂ ਇਹਨਾਂ ਦਾ ਜਿਹੜਾ ਚਿਹਰਾ ਵੇਖਿਆ, ਇਹਨਾਂ ਦੀ ਗੱਲਬਾਤ ਦੇਖੀ ਤਾਂ ਮੈਂ ਕਿਹਾ ਵਾਕਿਆ ਜਿਸ ਆਦਮੀ ਦੀਆਂ ਸਿਫਤਾਂ ਤਾਂ ਸੁਣੀਆਂ ਜਾਂਦੀਆਂ ਸਨ, ਉਹ ਇਸ ਕਾਬਲ ਹੈ। ਫਿਰ ਇਸ ਦੇ ਘਰ ਆਏ, ਇਹਨਾਂ ਦੇ ਘਰ ਆਏ, ਜਿਸਲੇ ਇਹਨਾਂ ਦੇ ਇਹਨਾਂ ਦੀ ਮਿਸਿਸ ਨੇ ਔਰ ਇਸਨੇ ਇਹਨਾਂ ਦੇ ਬੱਚੇ ਨੇ ਇਤਨੀ ਸਾਨੂੰ ਰਿਸਪੈਕਟ ਦਿੱਤੀ ਜਿਹੜੀ ਆਪਣਾ ਮਾਂ ਬਾਪ ਵੀ ਨੇ ਵੀ ਕਦੇ ਨਹੀਂ ਦਿੱਤੀ।
ਹੂੰ
ਮੈਨੂੰ ਇਤਨਾ ਦਿਲ ਲੱਗ ਗਿਆ ਕਿ ਮੈਂ ਜ਼ਿੰਦਗੀ ਵਿੱਚ ਇਸ ਸ਼ਖਸ ਨੂੰ ਜਿਹੜਾ ਭੁੱਲ ਨਹੀਂ
ਇਹੋ ਜਿਹੀ ਨਹੀਂ ਕੋਈ ਗੱਲ। ਵੇਖੋ, ਇਹ ਸਾਡੇ
ਨਹੀਂ ਨਹੀਂ ਫੌਜੀ ਸਾਹਿਬ,
ਸਕਦਾ।
ਕੋਈ ਹੈ ਮਾਂ ਪਿਓ ਹੀ ਆ,
ਮੈਂ
ਪਤਾ ਗੱਲ ਹੈ ਕਿ
ਇਹ ਸਾਡੇ ਪਿਓ ਵਰਗੇ ਜੀ।
ਮੈਂ ਭੁੱਲ ਨਹੀਂ ਸਕਦਾ ਜਿਹੜਾ ਇਸ ਚੀਜ਼ ਨੂੰ ਜਿਹੜਾ ਆ ਕਿ ਇਸ ਕਿਸਮ ਦਾ ਆਦਮੀ ਮੇਰੀ ਸੱਤਰ ਸਾਲ ਦੀ ਏਜ ਬਰਾਬਰ ਹੈ। ਮੈਂ ਇਸ ਤਰ੍ਹਾਂ ਆਦਮੀ ਪਹਿਲਾ ਦੇਖਿਆ ਜਿਸਨੇ ਇੱਕ ਸਾਫ਼ ਆਦਮੀ ਜਿਹੜਾ ਜਿਹੜਾ ਬਹੁਤ ਸੱਚਾ ਹੈ, ਬਹੁਤ ਹਮਦਰਦ ਹੈ ਔਰ ਇਸ ਦੇ ਮੁਕਾਬਲੇ ਦੀ ਕੋਈ ਸ਼ਾਨ ਦਾ ਬੰਦਾ ਦੂਸਰਾ ਮੈਂ ਕੋਈ ਨਹੀਂ ਦੇਖਿਆ ਆਪਣੀ ਜ਼ਿੰਦਗੀ ਸੱਤਰ ਸਾਲ ਦੀ ਜ਼ਿੰਦਗੀ ਦੇ।
ਇੰਨੀ ਸਿਫਤ ਨਾ ਕਰੋ, ਇੰਨੀ
ਨਹੀਂ
ਠਹਿਰੋ ਠਹਿਰੋ ਠਹਿਰੋ
ਸਿਫਤ ਨਹੀਂ ਚਾਹੀਦੀ,
ਨਹੀਂ, ਗੱਲ ਜਿਹੜੀ ਸੱਚੀ ਹੈ ਸਰਪੰਚ
ਠਹਿਰੋ ਠਹਿਰੋ, ਛੋੜੋ
ਇੰਨੀ
ਨਹੀਂ ਨਹੀਂ।
ਸਾਹਿਬ,
ਛੋੜੋ।
ਸਿਫਤ ਨਾ ਕਰੋ, ਮੁੜ ਕੇ ਮੈਂ
ਉਹ ਸੱਚੀ ਹੈ ਜਨਾਬ।
ਇਹਨਾਂ ਦੀ
ਵਿਗੜ ਜਾਣਾ ਜਨਾਬ।
ਤੁਸੀਂ ਸਾਡੀ ਮਦਦ ਬਹੁਤ ਕੀਤੀ।
ਇਹਨਾਂ ਦੀ ਠਹਿਰੋ, ਤੁਸੀਂ ਹੱਥ ਥੱਲੇ ਕਰੋ।
ਨਹੀਂ
ਬਾਤ ਇਹ ਹੈ ਕਿ ਇਹਨਾਂ ਦੀ ਮਿਸਸ ਜਿਹੜੀ ਆ ਖੁਦ ਰੋਟੀ ਔਰ ਚਾਹ ਲੈ ਕੇ ਸਾਡੇ ਕੋਲ ਆਉਂਦੀ। ਮੈਂ ਕਿਹਾ, ਮੈਡਮ ਨਾ ਤੁਸੀਂ ਆਓ, ਅਸੀਂ ਬੰਦਾ ਭੇਜਾਂਗੇ ਉੱਪਰ। ਚਾਰ ਦਿਨ ਤੋਂ ਇਹਨਾਂ ਨੇ ਇਤਨੀ ਜ਼ਬਰਦਸਤ ਸੇਵਾ ਕੀਤੀ ਹੈ ਜਿਸ ਨੂੰ ਮੈਂ ਆਪਣੀ ਜ਼ਿੰਦਗੀ ਦੇ ਵੀ ਭੁੱਲ ਨਾ ਸਕਦਾ ਜਿਹੜਾ ਆ। ਔਰ ਮੈਂ ਜਾ ਕੇ ਹੋਰ ਵੀ ਜਿਹੜੇ ਹੁਣ ਡੇਅਰੀ ਫਾਰਮ ਉੱਥੇ ਹੋਰ ਖੁੱਲ ਰਹੇ ਨੇ ਜਿਹੜਾ ਆ, ਮੈਂ ਸਾਰਿਆਂ ਨੂੰ ਇਹ ਕਹਾਂਗਾ ਕਿ ਫਲਾਣੀ ਜਗ੍ਹਾ ਜਾਓ, ਫਲਾਣਾ ਬੰਦਾ ਜਿਹੜਾ ਹੈ ਇਸ ਨਾਂ ਦਾ, ਉਸਦੇ ਕੋਲ ਚਲੇ ਜਾਓ। ਬੰਦਾ ਬਹੁਤ ਅੱਛਾ ਹੈ, ਹਮਦਰਦ ਹੈ ਔਰ ਲਾਲਚ ਨਹੀਂ ਹੈ ਇਸ ਬੰਦੇ 'ਚ, ਸਾਫ਼ ਨੀਅਤ ਸਾਫ਼ ਔਰ ਬੰਦਾ ਹਮਦਰਦ ਹੈ ਜਿਹੜਾ।
ਹੂੰ
ਐਸਾ ਬੰਦਾ ਮੈਂ ਜ਼ਿੰਦਗੀ ਪਹਿਲੀ ਵਾਰ ਦੇਖਿਆ ਜਿਹੜਾ ਆ। ਮੈਂ ਇੱਥੇ ਮੈਂ ਜਦੋਂ ਨੌਕਰੀ ਵੀ ਸਾਂ, ਮੈਂ ਪੰਜਾਬ ਤਿੰਨ ਚਾਰ ਟ੍ਰੇਨਿੰਗਾਂ ਵੀ ਕੀਤੀਆਂ, ਇੱਥੇ ਆਇਆ, ਲੇਕਿਨ ਮੈਂ ਇਸ ਚੀਜ਼ ਨੂੰ ਜਿਹੜਾ ਕੋਈ ਮੰਨੇ ਜਾਂ ਨਾ ਮੰਨੇ, ਲੇਕਿਨ ਮੈਂ ਇਹ ਕਹਿੰਦਾ ਕਿ ਇਸ ਸ਼ਖਸ ਦੇ ਮੁਕਾਬਲੇ ਬੰਦਾ ਕੋਈ ਜਿਹੜਾ ਤਾਰੀਫ ਦੇ ਕਾਬਿਲ ਹੈ ਜਿਹੜਾ ਆ। ਹਾਂ,
ਚਲੋ ਲਾਲਾ ਜੀ, ਠੀਕ ਹੈ ਜੀ, ਬਹੁਤ ਮਿਹਰਬਾਨੀ। ਵੇਖੋ ਸਾਡੇ ਨਾ ਇਹ ਇਹ ਗੱਲਾਂ ਸੰਦੀਪ ਸਿੰਘ,
ਨਹੀਂ ਨਹੀਂ ਬਹੁਤ ਬਹੁਤ ਸੋਹਣੀਆਂ ਗੱਲਾਂ ਕੀਤੀਆਂ ਜੀ। ਵੇਖੀ ਪਤਾ ਕੀ, ਹਾਂਜੀ ਹਾਂਜੀ,
ਜੀ
ਧਰਮ ਧਰਮ ਸਾਰੇ ਨਾ ਸਾਡੇ ਗੁਰੂ ਗ੍ਰੰਥ ਸਾਹਿਬ ਨੇ ਕਿਹਾ ਵੀ ਸਾਰੇ ਧਰਮ ਇੱਕੋ ਜਿਹੇ ਤੇ ਇਨਸਾਨ ਦੇ ਵਿੱਚ ਖੂਨ ਇੱਕੋ ਜਿਹਾ ਹੀ
ਤੇ ਸੋਹਣੀਆਂ ਗੱਲਾਂ। ਬਿਲ ਬਿਲਕੁਲ ਬਿਲਕੁਲ ਜੀ।
ਧਰਮ ਧਰਮੀ ਆਦਮੀ ਹੈ, ਧਰਮੀ ਆਦਮੀ
ਆ, ਖੂਨ ਇੱਕੋ ਜਿਹਾ ਹੀ ਆ, ਸਿਰਫ ਇੱਕ ਪਹਿਰਾਵਾ, ਇੱਕ ਕੁਦਰਤ ਨੇ ਖੇਡ ਬਣਾਤੀ, ਕੋਈ ਹਿੰਦੂ, ਕੋਈ ਮੁਸਲਮ, ਕੋਈ ਸਿੱਖ, ਕੋਈ ਹੈ, ਭਰਾ ਭਰਾ ਹੀ ਆ।
ਫੌਜੀ ਸਾਹਿਬ, ਜੇ ਉਹਨਾਂ ਨੇ ਇੰਨੀ ਜਲਦੀ ਨਹੀਂ ਪਤਾ ਲੱਗਦਾ, ਅਸੀਂ ਵੀ ਤੁਹਾਡੇ ਪਰ ਕੀਤੀ, ਉਹਨਾਂ ਨੇ ਇੱਕ ਦਿਨ ਤੇ ਕਰ ਲਈ ਕਿ ਨਹੀਂ?
ਨਹੀਂ ਨਹੀਂ ਸੰਦੀਪ ਸਿੰਘ, ਆਪਣੇ ਕੋਲ ਤੈਨੂੰ ਵੀ ਸਾਲ ਹੋ ਗਿਆ।
ਹਾਂ ਹਾਂਜੀ।
ਚਲੋ ਮੇਰਾ ਸੁਭਾਅ ਗਰਮ ਆ, ਪਰ
ਹਾਂਜੀ।
ਛੱਤੀ ਸਾਲ ਨੌਕਰੀ ਕੀਤੀ ਹੈ ਜੀ ਉਹਨਾਂ
ਆਪਾਂ ਦਿਲੋਂ ਨਹੀਂ ਮਾੜੇ,
ਨਾ
ਜੀ।
ਸਰਵਿਸ।
ਔਰ ਮੈਂ ਤੁਹਾਨੂੰ ਇਹ ਚੀਜ਼ ਕਹਾਂ ਕਿ ਜਿਹੜਾ ਆਦਮੀ ਦਿਲੋਂ ਸਾਫ਼ ਹੁੰਦਾ, ਉਹ ਜ਼ਬਾਨ ਤੋਂ ਗਰਮ ਹੁੰਦਾ।
ਸਾਨੂੰ ਨੀਤੋਂ ਨਹੀਂ ਮਾੜੇ, ਸੁਭਾਅ ਗਰਮ ਆ।
ਇਹ ਮੇਰਾ ਇੱਕ ਤਜਰਬਾ ਜ਼ਿੰਦਗੀ ਦਾ, ਇਸ ਨੂੰ ਤੁਸੀਂ ਵੀ ਜਰਾ ਅੱਗੇ
ਉਹ ਤਾਂ ਇਹ, ਹਾਂ ਇਹ ਸਹੀ ਗੱਲ ਤੁਹਾਡੀ।
ਅਸੀਂ
ਹਾਂ
ਫੈਲਾਇਓ ਕਿ ਜਿਹੜਾ ਬੰਦਾ ਬੇਈਮਾਨ ਹੈ, ਉਹ ਦਿਲੋਂ ਜਿਹੜਾ ਹੋਏਗਾ ਬੇਈਮਾਨ ਤਾਂ ਹੋਏਗਾ ਬੜਾ ਮਿੱਠਾ, ਲੇਕਿਨ
ਅਸੀਂ ਬਹੁਤਾ ਲੁੱਲੀਆਂ ਪੱਪੀਆਂ ਨਹੀਂ ਕਰ।
ਹਾਂ, ਬਿਲਕੁਲ ਬਿਲਕੁਲ।
ਦਿਲੋਂ ਬੜਾ ਖੋਟਾ ਹੋਏਗਾ ਉਹ।
ਹਾਂ।
ਸੰਦੀਪ ਸਿੰਘ, ਇਹਨਾਂ ਜਿਹੜੀ ਗੱਲ ਕਹਿਤੀ ਨਾ ਆਪਾਂ ਕਿਹਾ ਜੀ ਉਹੀ ਫੁੱਲ ਚੜਾਵਾਂ। ਚਲੋ ਗੁਰਸ਼ਿੰਦਰ ਕੋਲ ਮਹੀਆਂ ਲਈਆਂ ਆਪਾਂ, ਉਹਦਾ ਅੱਜ ਜਾਣਾ ਸੀ ਕਿਤੇ ਮੰਡੀ ਛੰਡੀ ਜਾਂ ਹਰਿਆਣੇ ਜਾਂਦੇ। ਚਲੋ ਗੁਰਸ਼ਿੰਦਰ ਵੀਰ ਨੇ ਮਹੀਆਂ ਦਿੱਤੀਆਂ, ਇੰਨੇ ਮਾਨਤਾਨ ਨਾਲ ਦਿੱਤੀਆਂ ਵੀ ਬਿਨਾਂ ਪੈਸੇ ਤੋਂ ਮੱਝਾਂ ਫੜਾ ਕੇ ਭੇਜਤੀਆਂ ਲੱਦ ਕੇ।
ਹੂੰ।
ਬੜਾ ਵੱਡੀ ਗੱਲ ਹੁੰਦੀ ਸੀ ਤਿੰਨ ਚਾਰ ਲੱਖ ਦਾ ਮਾਲ ਪੰਜ ਲੱਖ ਦਾ ਜਦੋਂ ਘਰੇ ਆ ਜੇ ਬਿਨਾਂ ਪੈਸਿਆਂ ਤੋਂ, ਕੋਈ ਇੱਜ਼ਤ ਬਣੀ ਆ। ਇਹਨਾਂ ਬੰਦਿਆਂ ਨੂੰ ਪਹਿਲਾਂ ਬਾਹਰ ਫਿਰਦੇ ਆਪਾਂ ਕੋਈ ਕਿੰਨੇ ਪੈਸੇ ਨਹੀਂ ਮੰਗਦਾ। ਇਹ ਗੱਲਾਂ ਕਹਿਣ ਦੀਆਂ ਨਹੀਂ ਸੰਦੀਪ ਸਿੰਘ, ਰੀਅਲਟੀ ਆ।
ਨਾ ਨਾ, ਕੋਈ ਬੰਦਾ ਪੈਸੇ ਨਹੀਂ ਮੰਗਦਾ।
ਚਲੋ ਆਪਾਂ ਠੱਗੀ ਠੋਰੀ ਨਹੀਂ ਮਾਰੀ, ਮਹਾਰਾਜ ਦੀ ਕਿਰਪਾ ਨਾਲ। ਨਿਆਣਿਆਂ ਨੂੰ ਵੀ ਇਹੋ ਕਹੀਦਾ ਵੀ ਪੁੱਤਰਾ ਸੱਚ ਬੋਲੋ, ਸੱਚ ਤੇ ਪਹਿਰਾ ਦਿਓ।
ਸੱਚ।
ਜੇ ਹੁਣ ਇਹ ਵਪਾਰ ਸੰਦੀਪ ਸਿੰਘ, ਇਹਦੇ 'ਚ ਆਪਾਂ ਸੱਚ ਨਹੀਂ ਬੋਲ ਸਕਦੇ,
ਸੱਚ ਤੇ
ਨਹੀਂ ਨਹੀਂ, ਬਿਲਕੁਲ।
ਸਾਰਾ ਝੂਠ ਨਿਕਲ ਆਉਂਦਾ, ਨਿਕਲਦਾ ਕਿਹਦਾ ਪਿਛਲਾ ਹੀ। ਅਸੀਂ ਕੀ ਜਿਹੜਾ ਵਿੱਚ ਪਏ, ਸਾਡੇ ਕੋਲ ਮਸ਼ੀਨ ਨਹੀਂ, ਪਰ ਕੋਸ਼ਿਸ਼ ਕਰਦੀ ਜੇ ਵੱਜ ਵੀ ਗਿਆ ਨਿਕਲ ਵੀ ਆਇਆ ਤੇ ਚੱਲ ਯਾਰ ਉਹਨਾਂ ਨਾਲ ਕੰਪਰੋਮਾਈਜ਼ ਕਰੋ।
ਬਿਲਕੁਲ ਜੀ।
ਪਿਛਲੀ ਵੀਡੀਓ 'ਚ ਆਪਾਂ ਸੰਦੀਪ ਸਿੰਘ ਇੱਕ ਗੱਲ ਕੀਤੀ ਵੀ ਜੇ ਉਹ ਕੱਚੀ ਗਾਂ ਵਿਕ ਤੇ ਅਠੱਤੀ ਹਜ਼ਾਰ ਦੀ ਵੇਚਾਂਗੇ, ਜੇ ਨਾ ਵਿਕੀ ਤੇ ਬੰਨ ਦਾਂਗੇ, ਉਹ ਨੱਥ ਪਾ ਕੇ ਬੰਨਤੀ ਆ।
ਹੂੰ
ਕੋਈ ਬੰਦਾ ਇਹ ਵਪਾਰੀ ਕਵੇ ਹਾਂ, ਮੈਨੂੰ ਜਿੰਨਿਆਂ ਫੋਨ ਕੀਤਾ ਕਹਿ ਦਿੱਤਾ ਵੀ ਹੁਣ ਢੁਕੂਗੀ ਤੇ ਵੇਚਣੀ, ਤੇ ਜੇ ਨੁਕਸ ਵਾਲੀ ਹੋਵੇ, ਮੈਂ ਨੁਕਸ ਵਾਲੀ ਲਈ ਹੋਵੇ ਤੇ ਮੈਂ ਵੀ ਫੜਾ ਕੇ ਪਰੇ ਮਾਰਾਂ, ਯਾਰ ਭੈ ਵੇਚੀਏ ਪਰੇ ਕੀ ਕਰਨਾ, ਐਵੇਂ ਮਹੀਨਾ ਪੱਠੇ ਪਾਣੇ, ਉਹਨੂੰ ਮਹੀਨਾ ਪੱਠੇ ਪਾ ਕੇ ਸੱਤਰ ਹਜ਼ਾਰ ਦੀ ਵੇਚੂੰਗਾ, ਬੰਦੇ ਦੀ ਤਨਖਾਹ ਹੀ ਨਿਕਲੂਗੀ।
ਹੂੰ ਆਹ ਇਹ ਸਹੀ ਗੱਲ। ਬਿਲਕੁਲ ਨਾ, ਬਿਲਕੁਲ ਜੀ।
ਗੱਲ ਇਹ ਜੇ ਮੈਂ ਚੰਗੀ ਲਈ ਤੇ ਜੇ ਮੈਂ ਮਾੜੀ ਲੈਂਦਾ ਤਾਂ ਮੈਂ ਵੀ ਫੜਾ ਫੜੂ ਕੇ ਉਦੋਂ ਦੀ ਪੈਂਤੀ, ਮੈਨੂੰ ਪੈਂਤੀ ਵੀ ਲਾਉਣ ਡੇ, ਛੱਤੀ ਵੀ ਲਾਉਣ ਡੇ, ਮੈਂ ਕਿਹਾ ਨਹੀਂ ਭਾਈ ਦੇਣੀ ਨਹੀਂ ਦੇਣੀ ਉਨੇ ਦੀ ਜਿੰਨੇ ਕਹੀ ਹੈ, ਲੈ ਲਓ ਜਾਂ ਨਾ ਲੈ ਲਓ।
ਬੜਾ ਬੜਾ
ਸੰਦੀਪ ਸਿੰਘ ਬਾਕੀ ਗੱਲਾਂ ਬਾਤਾਂ ਚੱਲਦੇ ਹਾਂ, ਤਿੰਨ ਮਹੀਨੇ ਰਹਿ ਹੋਣ ਡਿਆ, ਬੜੀ ਮਿਹਰਬਾਨੀ ਤੇਰੀ ਵੀ, ਚਲੋ ਇਸੇ ਤਰ੍ਹਾਂ ਚੱਲਦਾ ਰਹੇ ਕੰਮ।
ਚਲੋ ਠੀਕ ਹੈ ਜੀ। ਹਾਂ ਬਿਲਕੁਲ ਜੀ। ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਹਾਂ ਵਾਹਿਗੁਰੂ।